ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਆ। ਪਿੰਡ ਸੁਰ ਸਿੰਘ ਪਹੁੰਚੇ ਆ, ਭੁੱਲਰ ਡੇਅਰੀ ਫਾਰਮ, ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਇੱਕ ਨੀਲੀ ਰਾਵੀ ਟੇਢੇ ਕੱਟ ਦੇ ਵਿੱਚ ਮੱਝ ਦਿਖਾ ਰਹੇ ਆ। ਬਹੁਤ ਭਰਾ ਆਪਣੇ ਪਸੰਦ ਕਰਦੇ ਆ, ਫੋਨ ਕਾਲਾਂ ਆਉਂਦੀਆਂ ਨੇ ਵੀ ਨੀਲੀ ਰਾਵੀ ਦੇ ਵਿੱਚ ਟੇਢੇ ਪਾਸੇ ਕੱਟ ਵਾਲੀ ਮੱਝ ਚਾਹੀਦੀ ਆ। ਸੋ ਬਹੁਤ ਵਧੀਆ ਇੱਕ ਜਾਇਜ਼ ਮਾਰਕਿੰਗ ਦੇ ਵਿੱਚ ਆ, ਪੂਰੇ ਕਰੈਕਟਰ ਤੁਸੀਂ ਚੈੱਕ ਕਰ ਸਕਦੇ ਜੇ। ਆਰਡਰ ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਵੀ ਅੱਧਾ ਅੱਧਾ ਫੁੱਟ ਕਰਮ ਵਾਲੀ ਪਿੱਛੇ ਹਵਾਨਾ ਲੇਵਾ ਕੱਢੀ ਫਿਰਦੀ ਆ। ਤਿਆਰੀਆਂ ਮੁਕੰਮਲ ਨੇ, ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ। ਲੈ ਵੀ ਸੰਦੀਪ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬੜੇ ਵਧੀਆ ਵੀਰੇ। ਸੰਦੀਪ, ਬਿਲਕੁਲ ਅੱਜ ਹੀ ਐਂਟਰੀ ਹੋਈ ਹੈ ਇਸ ਮੈਂ ਦੀ।
ਸੰਧੂ ਸਾਹਿਬ, ਇਹ ਮਾਲ ਸਾਰਾ ਅੱਜ ਹੀ ਆਇਆ ਵਾ।
ਠੀਕ ਹੈ ਵੀਰੇ,
ਇਹਦੇ ਇਹ ਵੀ ਕਰਮ ਵਾਲੀ ਘੰਟਾ ਇੱਕ ਹੀ ਹੋਇਆ ਇਹਨੂੰ, ਨਗੀਨਾ ਹੀ ਪੁੱਟ ਕੇ ਲਿਆਂਦਾ, ਬਾਕੀ ਬਹੁਤ ਜ਼ਿਆਦਾ ਟੌਪ ਕਲਾਸ ਆ ਮੈਂ।
ਠੀਕ ਹੈ ਜੀ। ਬਹੁਤ ਖੂਬਸੂਰਤ ਆ, ਕੱਟ ਕੁੱਟ ਬਹੁਤ ਪਿਆਰਾ, ਤੇ ਕੋਈ ਮਗਰਲੇ ਘਰੋਂ ਕੋਈ ਦੀ ਤਸੱਲੀ ਦੁੱਧ ਦੀ।
ਹਾਂਜੀ ਸੰਧੂ ਸਾਹਿਬ, ਚੌਦਾਂ ਤੋਂ ਪੰਦਰਾਂ ਕਿਲੋ ਦੀ ਜਾਣੀ ਕਿ ਪਹਿਲੇ ਸੂਏ ਦੀ ਗਾਰੰਟੀ ਦਿੱਤੀ ਵੀ ਨਾ, ਚਲੋ ਉਹਨਾਂ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ, ਬਾਕੀ ਕੋਈ ਤੀਜਾ ਮੰਨ ਲਿਆ ਆਪਦੀ ਸਮਝ ਲਵੇ।
ਠੀਕ ਹੈ ਜੀ, ਵੀ ਆਪਦੀ ਸਮਝ ਵੇਖ ਲੈ। ਚਲੋ ਜਾਪਦੀ ਵੈਸੇ ਚਲੋ ਝੋਟੀ ਪੱਖ ਆ ਵੀ ਦੂਜੇ ਵੀ ਲੱਗਦੀ ਆ, ਪਰ ਕੋਈ ਆਪਦੀ ਸਮਝ ਨਾਲ ਤੀਜੇ ਵੀ ਮੰਨ ਲੇ।
ਬਹੁਤ ਜ਼ਿਆਦਾ ਖਰੀ। ਹਾਂਜੀ ਹਾਂਜੀ ਬਾਕੀ ਸੰਧੂ ਸਾਹਿਬ ਬਹੁਤ ਜ਼ਿਆਦਾ ਝੋਟੀ ਖਰੀ ਆ,
ਲਓ ਵੀ ਇੱਕ ਵਾਰੀ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ ਦੋਸਤੋ। ਬਾਕੀ ਨਸਲਾਂ ਬਰੀਡਾਂ ਤੋਂ ਵਿੱਚ ਆਉਂਦੀਆਂ ਨੇ ਜਿਹੜੇ
ਪਿੱਛੇ ਪਿੱਛੇ ਭਾਰ ਦੀ ਥਣਾਂ ਦੀ ਫੁੱਲ ਗਾਰੰਟੀ ਹੋਊ ਸੰਧੂ ਸਾਹਿਬ ਆਪਣੀ।
ਆ, ਬਿਲਕੁਲ ਬਰੀਡਰ ਭਰਾ ਵੀ ਬਿਲਕੁਲ ਨਿਗਾਹ ਦੇ ਵਿੱਚੋਂ ਕੱਢ ਲੈਣ, ਜਿੰਨਾ ਚਲੋ ਕੱਲ ਨੂੰ ਸ਼ੌਂਕ ਨਾਲ।
ਸੰਧੂ ਸਾਹਿਬ ਕੋਈ ਬਰੀਡਰ ਭਰਾ ਵੀ ਲੈ ਜਾਊਗਾ ਤੇ ਉਹ ਵੀ ਯਾਦ ਕਰੂਗਾ, ਮਹਾਰਾਜ ਸੁੱਖ ਰੱਖੇ, ਹਰ ਕਿਤੇ ਦੁੱਧ ਵੱਧ ਪਾ ਦੂਗੀ ਜੇ ਕੋਈ ਚੰਗੀ ਸਾਂਭ ਕਰੂਗਾ।
ਠੀਕ ਹੈ। ਲੈ ਵੀ ਸੰਦੀਪ, ਇੱਕ ਵਾਰੀ ਮਾੜਾ ਤੋਰ ਲੰਬਾ ਵਿਖਾ ਭਰਾਵਾਂ ਨੂੰ।
ਲਓ ਵੀਰ ਜੀ ਆ ਜਾਓ।
ਲਓ ਜੀ, ਕਰੋ ਚੈੱਕ, ਤਿਆਰੀ ਆਲਮੋਸਟ ਦੋਸਤੋ ਕੰਪਲੀਟ। ਚੱਡੇ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਹੋ ਜੀ। ਸੋ ਬਹੁਤ ਖੂਬਸੂਰਤ ਲੇਵਾ, ਪੱਟਾਂ ਦੇ ਬਿਲਕੁਲ ਸੰਨ ਦੇ ਵਿਚਕਾਰ ਸੂ ਤੱਕ ਜਿਹੜਾ ਕਰਮਾਂ ਵਾਲੀ ਲੇਵਾ ਬਣਾਈ ਫਿਰਦੀ ਆ। ਧੁੰਨ ਤੋਂ ਸਟਾਰਟ ਹੋ ਕੇ ਬੈਕ ਸਾਈਡ ਤੁਸੀਂ ਵੇਖੋਗੇ, ਚੱਡੇ ਲੇਵੇ ਦੀ ਬਣਤਰ ਚੰਗੀ ਆ, ਸੋ ਟਿੱਪਣ ਚੰਗੀ ਆ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਔਰ ਨਹੀਂ।
ਪੋਲੀ ਰੂ ਵਰਗੀ ਸੰਧੂ ਸਾਹਿਬ ਫੁੱਲ ਗਾਰੰਟੀ ਹੋ ਗਈ ਪੋਲੀ ਦੀ। ਜੇ ਕੋਈ ਮੈਂ ਕਹਿ ਦੇ ਚੋਗੇ ਆਪਣੀ ਕਹਿ ਦੇ ਵੀ ਗਲਤ ਆ, ਜਾਣੀ ਕਿ ਕਰੜੀ ਆ, ਮੈਂ ਸਵਾ ਲੱਖ ਨਾਲ ਸਵਾ ਲੱਖ ਦਊਂਗਾ, ਇਹ ਨਹੀਂ ਗੱਲ ਵੀ ਵੀਡੀਓ 'ਚ ਕਹਿਤਾ ਇਸ ਤਰ੍ਹਾਂ ਕਹਿਤਾ।
ਆ ਆ ਹਾਂ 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 ਆ ਦੇਖੋ ਜੀ। ਲੈ ਵੀ ਸੰਦੀਪ, ਇੱਕ ਵਾਰੀ ਹੋਰ ਗੇੜਾ ਕਰਾ ਦੇ ਯਾਰ, ਹਨਾ।
ਲਓ ਵੀਰ ਜੀ
ਬਾਕੀ ਬਹੁਤ ਖੂਬਸੂਰਤ ਨਗੀਨਾ ਦੋਸਤੋ। ਚਲੋ ਜਿਹੜੇ ਭਰਾ ਨੂੰ ਕਦਰ ਆ, ਜਿਹੜੇ ਬਰੀਡਰ ਭਰਾ ਵੈਸੇ ਉਹਨਾਂ ਨੂੰ ਪਰਖ ਆ ਇਹੋ ਜਿਹੀ ਸ਼ੈ
ਸੰਧੂ ਸਾਹਿਬ, ਜਿਹੜਾ ਬਰੀਡਰ ਬੰਦਾ ਉਹਨੇ ਝੋਟੀ ਖਰੀਦਣੀ ਆ, ਤੇ ਜਿਹਨੂੰ ਨਹੀਂ ਪਤਾ ਉਹਨੇ ਚਲੋ ਕਹੇ ਦੇਣਾ ਮੈਂ ਹੀ ਆ।
ਆ। ਬਿਲਕੁਲ ਬਿਲਕੁਲ। ਅੱਜ ਮੈਂ ਨਾ ਵੀ ਸੰਦੀਪ ਪਤਾਲ ਚੋਂ ਕੱਢ ਲਿਆਂਦੀ ਕਿਤੋਂ।
ਹਾਂਜੀ ਮਾਰਾ ਸੰਧੂ ਸਾਹਿਬ ਅੱਜ ਤੇ ਬੜੇ ਜ਼ੋਰ ਲੱਗੇ ਮੇਰੇ ਸਵੇਰ ਦੇ।
ਲੈ ਵੀ
ਅੱਜ ਮੈਂ ਛੇ ਵਜੇ ਦਾ ਨਿਕਲਿਆ ਘਰੋਂ ਤਾਂ ਮੈਨੂੰ ਜਾਪਦੇ ਸੱਤ ਵੱਜ ਗਏ ਆ।
ਆ ਜ਼ੋਰ ਕੱਲ ਵੀ ਬੜੇ ਲੱਗੇ ਸੀ, ਕੱਲ ਵੀ ਮੈਨੂੰ ਲੱਗਦਾ ਵੀ ਤਿੰਨ ਚਾਰ ਪਸ਼ੂ ਇਕੱਠੇ ਕੀਤੇ, ਕੱਲ ਵੀ ਜ਼ੋਰ ਜ਼ਿਆਦਾ ਲੱਗਾ ਆ।
ਕੱਲ ਹੀ ਬੜਾ ਜ਼ੋਰ ਲੱਗਾ, ਕੱਲ ਖਪੇ ਹੋਣੇ ਆ। ਕੱਲ ਫਿਰ ਆਉਂਦਿਆਂ ਵੇਖ ਗਿਆ ਨਾ ਮਾਲ, ਸਵੇਰ ਹੋ ਗਿਆ ਪੰਜ ਵਜੇ ਤੋਂ ਬਾਅਦ ਆ।
ਆਹਾ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਜ਼ੋਰ ਕੱਲ ਦਾ ਲੱਗਣ ਬੜਾ ਦਿਆ ਸੰਧੂ ਸਾਹਿਬ ਉਤਨਾ,
ਨਹੀਂ ਚਲੋ ਨਾਲੇ ਗਰਮੀ ਬਹੁਤ ਜ਼ਿਆਦੀ ਉੱਤੋਂ।
ਗਰਮੀ ਬੜੀ ਆ।
ਲਓ ਵੀ ਮੇਰੇ ਭਰਾਵੋ, ਟੇਢੇ ਕੱਟ ਦੇ ਵਿੱਚ ਸੰਦੀਪ ਦਾ ਮੁੱਲ ਲੈਣ ਦੇਣ ਦੱਸ।
ਸੰਧੂ ਸਾਹਿਬ ਸਵਾ ਦੀ ਦੇਣੀ ਹੈ ਜੈਸਨ ਹੋਈ, ਇੱਕ ਪੈਂਤੀ ਮੁੱਲ ਆ, ਸਵਾ ਦੀ ਦੇਣੀ, ਉਹ ਚੋਂ ਮਾਨਤਾ ਨਹੀਂ ਹੋਣਾ ਥੋੜਾ ਬਹੁਤਾ।
ਹਾਂ ਨਾ ਜੀ। ਲਓ ਵੀ ਸਵਾ ਲੱਖ ਦੀ ਸੰਦੀਪ ਆ ਤਾਂ ਦੇਣੀ ਆ,
ਭਾਵੇਂ ਕੋਈ ਸੂਈ ਲੈ ਜੇ ਆਪਾਂ ਨੂੰ ਸਾਈ ਦਸ ਹਜ਼ਾਰ ਪਾ ਦੇ, ਸੂਈ ਆਖੂਗਾ ਸੂਈ ਦੇ ਦਾਂਗੇ, ਕੋਈ ਧੁੜਕੂ ਨਹੀਂਗਾ।
ਕਰੋ ਗੱਲ। ਲਓ ਵੀ ਮੇਰੇ ਭਰਾਵੋ, ਸਵਾ ਲੱਖ ਦੀ ਖੁਸ਼ੀ ਨਾਲ ਮਾਨਤਾਨ ਹੋ ਜਾਊਗਾ, ਕਰ ਲਿਓ ਸੰਪਰਕ। ਧੰਨਵਾਦ।